ਦੇਖੋ, ਜਿਹੜੀ ਇਹ ਸਰਕਾਰ ਬਣੀ ਹੈ, ਇਹ ਸਰਕਾਰ ਬਣੀ ਲੋਕਾਂ ਨਾਲ ਝੂਠ ਮਾਰ ਕੇ ਸਰਕਾਰ ਬਣ ਗਈ। ਅੱਜ ਇਹਨਾਂ ਕੋਲੋਂ 20 ਮਹੀਨੇ ਵਿੱਚ ਮਾਈਨਿੰਗ ਪਾਲਿਸੀ ਕੋਈ ਨਹੀਂ ਬਣੀ। ਤੇ ਇੱਕ ਗੱਲ ਜ਼ਰੂਰ ਹੋਈ ਆ, 20 ਮਹੀਨੇ 'ਚ ਤਿੰਨ ਮੰਤਰੀ ਜ਼ਰੂਰ ਇਹਨਾਂ ਬਦਲ ਦਿੱਤੇ ਆ ਤੇ ਮੰਤਰੀਆਂ ਨੂੰ ਕੋਈ ਸਮਝ ਨਹੀਂ ਆ ਰਹੀ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਇਹ ਕਹਿੰਦੇ ਆ ਵੀ ਬਿਲਕੁਲ ਜਿਹੜੀ ਇਲੀਗਲ ਮਾਈਨਿੰਗ ਆ, ਉਹ ਬੰਦ ਕੀਤੀ ਜਾਏਗੀ। ਤੇ ਮੈਂ ਉਹਨੂੰ ਕਹਿੰਦਾ ਵੀ ਤੁਸੀਂ ਪਾਲਿਸੀ ਕੋਈ ਨਹੀਂ ਬਣਾਈ। ਜਿੱਥੇ ਤੁਸੀਂ ਕਹਿੰਦੇ ਵੀ ਲੀਗਲ ਮਾਈਨਿੰਗ ਚੱਲ ਰਹੀ ਹੈ, ਉਹ ਜਗ੍ਹਾ ਤੇ ਦੱਸ ਦਿਓ ਭਰਾ, ਕਿਹੜੀ ਹੈ ਤੁਹਾਡੇ ਕੋਲ ਲੀਗਲ ਮਾਈਨਿੰਗ? ਤੇ ਜੇ ਕੋਈ ਕ੍ਰੈਸ਼ਰ ਵਾਲੇ ਕ੍ਰੈਸ਼ਰ ਲਾਇਆ ਹੈ, ਤੇ ਉਹਨੇ ਭਰਾ ਸਾਰੀਆਂ ਡਿਪਾਰਟਮੈਂਟ ਤੋਂ 15 ਐਨਓਸੀ ਲੈ ਕੇ ਫਿਰ ਕ੍ਰੈਸ਼ਰ ਲਾਇਆ। ਤੇ ਜੇ ਤੁਹਾਡੇ ਕੋਲ ਮਾਈਨਿੰਗ ਨਹੀਂ ਸੀ, ਤੇ ਤੁਸੀਂ ਕ੍ਰੈਸ਼ਰ ਕਿਉਂ ਉਹਨਾਂ ਨੂੰ ਐਨਓਸੀ ਦੇ ਦਿੱਤੀਆਂ? ਮੈਂ ਉਹਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਨੇ ਬੜੇ ਵੱਡੇ ਵੱਡੇ ਪੋਸਟਰ ਲਾਏ, 500 ਦਾ ਸੈਂਕੜਾ ਰੇਤਾ। ਅੱਜ ਰੇਤਾ ਜਿਹੜਾ ਹੈ, ਉਹ 5000, 6000 ਨੂੰ ਸੈਂਕੜਾ ਮਿਲਦਾ ਪਿਆ। ਮੈਂ ਅੱਜ ਹੁਣ ਇੱਕ ਬਿੱਲ ਫੜਿਆ ਜਿਹਦੇ ਵਿੱਚ 800 ਰੁਪਏ ਬਜਰੀ ਉਹ ਬਿੱਲ ਕੱਟਿਆ ਹੋਇਆ। ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਕੀੜੀ ਅੱਡੇ ਦੇ ਵਿੱਚ ਮੈਂ ਡੈਂਪ ਲਾ ਲੈਣਾ, ਤੁਸੀਂ 800 ਰੁਪਏ ਨਾਲ ਬਿੱਲ ਕੱਟਿਆ ਤੇ ਤੁਸੀਂ ਮੈਨੂੰ 1500 ਰੁਪਏ ਨਾਲ ਦੇ ਦਿਓ। ਮੈਂ ਬਿਜ਼ਨਸਮੈਨ ਆਦਮੀ ਸੀ ਪਹਿਲੇ ਵੀ, ਠੀਕ ਹੈ, ਰਾਜਨੀਤੀ ਵੀ ਕੀਤੀ, ਬਿਲਕੁਲ ਇਮਾਨਦਾਰੀ ਕੀਤੀ, ਕੋਈ ਬੰਦਾ ਮੇਰੇ ਤੇ ਉਂਗਲ ਖੜੀ ਨਹੀਂ ਕਰ ਸਕਦਾ। ਲੇਕਿਨ 1500 ਰੁਪਏ ਮਾਲ ਲੈਣ ਨੂੰ ਮੈਂ ਤਿਆਰ ਹਾਂ, ਜਿੰਨਾ ਮਰਜ਼ੀ ਮੈਨੂੰ ਮਾਲ ਦੇ ਦਿਓ। ਮੈਂ 1500 ਲਿਆ ਕੇ ਮੈਂ 1700 ਰੁਪਏ ਵੇਚ ਦਿਆਂਗਾ, ਕਿਉਂਕਿ ਮੇਰਾ ਵੀ ਪੈਸੇ ਖਰਚ ਆਂਦਾ, ਮੈਂ ਵੀ ਉਹਨੂੰ ਵੇਚਣਾ ਚਾਹੁੰਦਾ।
ਕੀੜੀ ਅੱਡੇ ਦੇ ਵਿੱਚ
ਮੈਂ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਬੋਲੇ ਕਰਨਾ, ਮੈਂ ਜਿਹੜੇ ਖਾਕੀ ਵਰਦੀ ਵਾਲੇ ਇਹਦੇ ਵੀ ਖਿਲਾਫ ਬੋਲਦਾ ਪਿਆ। ਜੇ ਕੋਈ ਕਿਸੇ ਗਰੀਬ ਦਾ ਕ੍ਰੈਸ਼ਰ ਚੱਲਦਾ ਹੈ, ਉਸ ਵੇਲੇ ਮਿੰਟੋ ਮਿੰਟ ਪੁਲਿਸ ਉੱਥੇ ਆ ਜਾਂਦੀ ਹੈ। ਜਿੱਥੇ ਇਹਦੇ ਰਿਸ਼ਤੇਦਾਰ ਜਾਂ ਇਹਨਾਂ ਦੇ ਖਾਸ ਆਦਮੀ ਮਗਰਮੱਛ ਆਉਂਦਾ ਕ੍ਰੈਸ਼ਰ ਚੱਲਦਾ ਹੈ, ਉਹ ਹੁਣ ਵੀ ਰਾਤ ਵੀ ਚੱਲਦਾ, ਦਿਨੇ ਵੀ ਚੱਲਦਾ, ਉਹਨੇ ਕੋਈ ਇਹਨਾਂ ਨੂੰ ਖੜਖੜ ਦੀ ਆਵਾਜ਼ ਨਹੀਂ ਆਉਂਦੀ। ਇਹ ਜਿਹੜੇ ਕ੍ਰੈਸ਼ਰ ਹੈ, ਮੈਂ ਪਠਾਨਕੋਟ ਦੇ ਕਪਤਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜੋਗਿੰਦਰਪਾਲ ਨੂੰ ਇੱਕ ਦਿਨ ਫੜਿਆ ਵੀ ਅਵੈਧ ਮਾਈਨਿੰਗ ਕਰ ਰਹੇ ਆ, ਤੇ ਮੈਂ ਤੈਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਿਸੇ ਗੁਰਪ੍ਰੀਤ ਨੂੰ ਮੰਨਦੇ ਹੋ? ਮੈਂ ਤੇ 2 ਮਹੀਨੇ ਤੋਂ ਕ੍ਰੈਸ਼ਰ ਬੰਦ ਕੀਤਾ ਹੋਇਆ, ਫਿਰ ਵੀ ਤੁਸੀਂ ਜਿੰਨੇ ਪਰਚੇ ਦਿੱਤੇ ਤੇ ਮੈਂ ਬਿਲਕੁਲ ਪਰਵਾਹ ਨਹੀਂ ਕਰਦਾ, ਜਿੰਨੇ ਦੇਣੇ ਦੇ ਦਿਓ। ਪਰ ਇਹ ਜਿਹੜੇ ਕ੍ਰੈਸ਼ਰ ਹੁਣ ਮੈਂ ਇਸ ਲਈ ਮੇਰੇ ਖਿਆਲ 7 ਵੱਜ ਗਏ ਆ, 7 ਵੱਜ ਗਏ ਆ। ਤੁਹਾਡੀ ਇੱਕ ਡੀਸੀ ਸਾਹਿਬ ਨੇ ਸਰਕੂਲਰ ਕੱਢਿਆ ਵੀ 8 ਵਜੇ ਤੋਂ ਪਹਿਲੇ ਕੋਈ ਗੱਡੀ ਖਾਲੀ ਆਣੀ ਨਹੀਂ ਚਾਹੀਦੀ। ਇਹ ਬਾਈ ਏਅਰ ਗੱਡੀ ਆ ਗਈ ਹੈ, ਤੇ ਜੇ ਗੱਡੀ ਆਈ ਹੈ, ਕ੍ਰੈਸ਼ਰ ਕੋਈ ਚੱਲਦਾ ਨਹੀਂ ਪਿਆ, ਤੁਸੀਂ ਕਹਿੰਦੇ ਨਹੀਂ ਚੱਲਿਆ, ਕਾਗਜ਼ਾਂ ਤੁਹਾਡੇ ਨਹੀਂ ਚੱਲਿਆ। ਤੇ ਫਿਰ ਮੈਂ ਬਿੱਲ ਚੈੱਕ ਕੀਤਾ, ਬਿੱਲ ਤੇ ਆ ਗਿਆ ਉੱਥੋਂ ਦੇ ਕ੍ਰੈਸ਼ਰ ਦਾ। ਇਹ ਜਿਹੜੀ ਬਜਰੀ ਆਈ ਹੈ ਕਿ ਪਾਕਿਸਤਾਨ ਵੀ ਲਾਗੇ ਕੋਈ ਪਾਕਿਸਤਾਨ ਚੋਂ ਬਜਰੀ ਆਈ ਹੈ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਅਸੀਂ ਤਗੜੇ ਹੋ ਕੇ ਪੈ ਗਏ ਹਾਂ ਕਾਂਗਰਸ ਪਾਰਟੀ ਵਾਲੇ। ਹੁਣ ਮੈਂ ਅੱਜ ਮਾੜਾ ਮੋਟਾ ਕੀਤਾ ਛੇੜ ਛੁੜਕਾ, ਬਾਜਵਾ ਸਾਹਿਬ ਵੀ ਆਣਗੇ, ਸਾਡੇ ਪੰਜਾਬ ਦੇ ਆਪੋਜੀਸ਼ਨ ਲੀਡਰ, ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੀ ਆਣਗੇ, ਖਹਿਰਾ ਸਾਹਿਬ ਜਦੋਂ ਤੁਸੀਂ ਜੇਲ੍ਹ ਚੋਂ ਛੱਡ ਦਿਓਗੇ ਉਹ ਵੀ ਆਣਗੇ। ਆਪਾਂ ਡਰਨ ਵਾਲੇ ਨਾ ਡਰੇ ਤੇ ਨਾ ਡਰਨ ਵਾਲੇ ਆ, ਡਰਾਉਣ ਵਾਲੇ ਜ਼ਰੂਰ ਹੈਗੇ।
ਅਸੀਂ ਸਾਡੇ ਸਾਰੇ ਜਿੰਨੇ ਵਰਕਰ ਆ ਸਾਡੇ ਭੋਏ ਹਲਕੇ ਦੇ, ਸਾਰੇ ਇੱਥੇ ਇਕੱਠੇ ਆ। ਅਸੀਂ ਰੋਜ਼ ਵੇਖਦੇ ਆ, ਬਹੁਤ ਵੱਡਾ ਨੁਕਸਾਨ ਹੋ ਰਿਹਾ ਕਿ ਇਧਰੋਂ ਟਰੱਕ ਜਾ ਰਹੇ ਆ, ਭਰ ਭਰ ਕੇ ਜਾ ਰਹੇ ਆ, ਕਹਿ ਰਹੇ ਕਿ ਮਾਈਨਿੰਗ ਨਹੀਂ ਹੋ ਰਹੀ। ਮਾਈਨਿੰਗ ਹੋ ਰਹੀ ਹੈ ਤੇ ਟਰੱਕ ਭਰ ਕੇ ਜਾ ਰਹੇ ਆ। ਪਹਿਲੇ ਜਦੋਂ ਸਰਕਾਰ ਕਾਂਗਰਸ ਦੀ ਸੀਗੀ, ਉਦੋਂ 1800 ਨੂੰ, 2000 ਨੂੰ ਰੇਤਾ ਸੀ, ਅੱਜ 6000 ਨੂੰ ਰੇਤਾ ਹੈ। ਆਪਾਂ ਕਿਹਨੂੰ ਕਹੀਏ? ਜੇ ਆਪਾਂ ਇਸ ਗੱਲ ਤੇ ਆਨੇ ਆ, ਮੁੱਦੇ ਤੇ ਆਨੇ ਆ, ਫੜ ਕੇ ਸਾਡੇ ਵਿਧਾਇਕ ਨੂੰ ਅੰਦਰ ਦੇ ਦਿੰਦੇ ਆ।
ਪਿਛਲੇ ਦਿਨੀ ਅੰਦਰ ਦਿੱਤਾ ਪੂਰਵ ਵਿਧਾਇਕ ਨੂੰ, ਉਹਨਾਂ ਦਾ ਕਹਿਣਾ ਕਿ ਮੇਰੇ ਕ੍ਰੈਸ਼ਰ ਬੰਦ ਸੀਗੇ, ਲੇਕਿਨ ਇਹ ਜਿਹੜੇ ਕਹਿੰਦੇ ਉਹ ਅੱਜ ਕਾਫੀ ਚੱਲ ਰਹੇ ਨੇ ਰੇਤਾ ਵੀਰੇ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੈ।
ਕ੍ਰੈਸ਼ਰ ਤੋਂ ਨਹੀਂ ਆ ਰਹੀ ਜੀ, ਬਾਈ ਏਅਰ ਪਾਕਿਸਤਾਨ ਤੋਂ ਆ ਰਹੀ ਹੈ ਜੀ। ਇੱਥੇ ਭੋਏ ਹਲਕੇ 'ਚ ਕੋਈ ਕ੍ਰੈਸ਼ਰ ਨਹੀਂ ਚੱਲ ਰਿਹਾ, ਇਹ ਇਹਦਾ ਕਹਿਣਾ ਆ। ਪਰ ਅੱਜ ਹੁਣ ਵੇਖੋ, 100 ਗੱਡੀ ਦੀ ਲਾਈਨ ਲੱਗੀ ਇੱਧਰ ਲੱਗੀ ਹੈ, 100 ਗੱਡੀ ਦੀ ਲਾਈਨ ਸੁੰਦਰ ਟੱਕ ਵੱਲ ਨੂੰ ਲੱਗੀ ਹੈ।
ਕੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ?
ਕੋਈ ਕਾਰਵਾਈ ਨਹੀਂ। ਕਿੱਥੋਂ ਆ ਰਿਹਾ? ਅਸੀਂ ਤੇ ਇਹ ਪੁੱਛਣਾ ਚਾਹੁੰਦੇ ਕਿੱਥੋਂ ਆ ਰਹੇ ਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਫੜ ਕੇ ਸਾਰਿਆਂ ਨੂੰ ਅੰਦਰ ਦਿੱਤਾ ਜਾਏ। ਜਿਹੜੇ ਨਜਾਇਜ਼ ਮਾਈਨਿੰਗ ਕਰ ਰਹੇ ਆ, ਉਹਨਾਂ ਨੂੰ ਅੰਦਰ ਦਿੱਤਾ ਜਾਏ ਤੇ ਜਿਹੜੇ ਨਜਾਇਜ਼ ਮਾਈਨਿੰਗ ਨਹੀਂ ਕਰਦੇ, ਉਹਨਾਂ ਨੂੰ ਫੜ ਕੇ ਇਹਨਾਂ ਨੇ ਅੰਦਰ ਦਿੱਤਾ। ਅਸੀਂ ਕਹਿੰਦੇ ਇਨਸਾਫ ਹੋਣਾ ਚਾਹੀਦਾ।